ਜੀ ਪਹਿਲਾਂ ਹਸ਼ਾਰਪੁਰ ਜ਼ਿਲ੍ਹੇ ਦਾ ਤੇ ਇਸ ਨਗਰ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਅਸੀਂ ਪਹਿਲੀ ਵਾਰ ਆਈ ਇਸ ਜ਼ਿਲ੍ਹੇ ਚ ਇੱਥੇ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਆ ਤੇ ਇਹਨਾਂ ਦਾ ਅਸੀਂ ਇਹ ਇਸ ਨਗਰ ਦੇ ਜਾਂ ਹਸ਼ਾਰਪੁਰ ਦੇ ਹੋਰ ਵੀ ਇਲਾਕਿਆਂ ਚੋਂ ਸੰਗਤਾਂ ਨੇ ਇਕਦੋਲ ਸਾਹਿਬ ਦੀ ਇਲੈਕਸ਼ਨ ਚ ਬਹੁਤ ਵੱਡਾ ਯੋਗਦਾਨ ਪਾਇਆ ਦਿੱਤਾ ਸੀ ਉੱਥੇ ਜਾ ਕੇ ਉਹਨਾਂ ਨੇ ਬਹੁਤ ਹਿੱਸਾ ਪਾਇਆ ਸੀ ਇਸ ਕਰਕੇ ਅਸੀਂ ਸਾਡਾ ਫਰਜ਼ ਸੀ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਅਸੀਂ ਧੰਨਵਾਦ ਕਰਨ ਵਾਸਤੇ ਵੀ ਆਏ ਆ ਤੇ ਇੱਕ ਦੋ ਇਹਨਾਂ ਨੂੰ ਹੋਰ ਬੇਨਤੀਆਂ ਕਰਨ ਵਾਸਤੇ ਆਏ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਆ ਜਾਂ ਉਹਦੀਆਂ ਵੋਟਾਂ ਬਣ ਰਹੀਆਂ ਉਹਦੇ ਚ ਇਹਨਾਂ ਦੇ ਸੰਗਤਾਂ ਦੇ ਸਰਨਾਚੇ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਹਰੇਕ ਜਿਹੜਾ ਕੋਈ ਗੁਰਸੇਖਾਏ ਵੋਟਰ ਦਾ ਹਦਕਾਰੀ ਆ ਉਹ ਆਪਣੀ ਵੋਟ ਜ਼ਰੂਰ ਬਣਾਵੇ ਤੇ ਵੋਟ ਬਣਾ ਕੇ ਜਿਹੜਾ ਆਉਣ ਵਾਲੇ ਸਮੇਂ ਚ ਕਲੈਕਸ਼ਨ ਆਉਂਦੀ ਹੈ ਤੇ ਅਸੀਂ ਜੋ ਸਿੱਖ ਸਿਧਾਂਤਾਂ ਦੇ ਅਨੁਸਾਰ ਚੰਗੇ ਗਰਦਾਰ ਵਾਲੇ ਉਮੀਦਵਾਰਾਂ ਨੂੰ ਅਸੀਂ ਅੱਗੇ ਲੈ ਕੇ ਆਈਏ ਤੇ ਆਪਣੀ ਜਿਹੜੀ ਸਦੀ ਕੌਮ ਦੀਆਂ ਸੰਸਥਾਵਾਂ ਉਹਨਾਂ ਦਾ ਆਣ-ਛਾਣ ਨੂੰ ਦੁਬਾਰਾ ਬਹਾਲ ਕਰੀਏ। ਕੋਰਟ ਨਾਲ ਇਹ ਪਹਿਨੇ ਚ ਲੱਗਦਾ ਕੀ ਅਪਡੇਟ ਹੈ ਜੀ ਇਹ ਜੀ ਹੁਣ ਉਹਨਾਂ ਦੇ ਫੇਰ 18 ਤਰੀਕ ਆ 28 ਤਰੀਕ ਸੀਗੀ ਤੇ ਉਤੋਂ ਬਾਅਦ ਫੇਰ 18 ਵਾਂ ਅਜੇ ਸਰਕਾਰ ਦੀ ਕੋ ਮਨਸ਼ਾ ਨਹੀਂ ਗਈ ਉਹਨਾਂ ਨੂੰ ਰਲੀਜ਼ ਕਰਨ ਦੀ ਪਰ ਫੇਰ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਆ ਸੰਤਾਂ ਦੀ ਬੜੀ ਚਾਹਨਾ ਵਾ ਤੇ ਚਲੋ ਕੋਈ ਨਹੀਂ ਜੋ ਵੀ ਠੀਕ ਆ ਉਹਦੇ ਗੁਰੂ ਦੇ ਬਾਣੇ 'ਚ ਤੀਵੀ ਜੀ ਉਹਨਾਂ ਨੂੰ ਇੱਕ ਜਸੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਪਹਿਲਾਂ ਵੀ ਸ਼ਾਇਦ ਤੁਹਾਡੀ ਵੀ ਨਜ਼ਰ 'ਚ ਹੋਵੇ ਕਿ ਇਹਨਾਂ ਨੇ ਬਹੁਤ ਲੰਮਾ ਟਮ ਇਹ ਇਹ ਜीडी ਜੀ ਅਕਾਲੀ ਦਲ ਦੀ ਵਾਕ ਟੋਰਨ ਦੇ ਹੱਥ ਚ ਰਹੀ ਸੀ ਉਹਨੇ ਕਮੇਟੀ ਦਾ ਪ੍ਰਬੰਧ ਉਹਨੂੰ ਰੱਸ ਤੇ ਰਜਾ ਉਸ ਟਾਈਮ ਤੱਕ ਉਸ ਟਾਈਮ ਦੇ ਵਿੱਚ ਬਹੁਤ ਵੱਡੀਆਂ ਕੋਈ ਇਹੋ ਜਿਹੀਆਂ ਬਜਰਗਨਾ ਹੋਏ ਤੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਜੋ ਉਹਨਾਂ ਨੇ ਹੁਣ ਤੇ ਚਲੋ ਜਸਦਰ ਸਾਹਿਬ ਨੇ ਵੀ ਉਹਨਾਂ ਨੂੰ ਦੋਸ਼ੀ ਤੇ ਗਰਾਨੀ ਦਿੱਤਾ ਤੇ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੋਈ ਮਸਾਲੀ ਇਹੋ ਜਿਹੀ ਸਜ਼ਾ ਵੀ ਦਿੱਤੀ ਜਾਵੇ ਜਿਹੜਾ ਕੌਮ ਨਾਲ ਆਉਣ ਵਾਲੇ ਸਮੇਂ 'ਚ ਵੀ ਕੋਈ ਇਦਾਂ ਦਾ ਤੋ ਉਹ ਜਾ ਉਹਨਾਂ ਨਾਲ ਬੇਇਮਾਨੀ ਨਾ ਕਰ ਸਕਦਾ ਇਹ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਹੀ ਆ ਕਿ ਪੰਜਾਬ ਨਾ ਹਮੇਸ਼ਾ ਹੀ ਦਿੱਲੀ ਜਾਂ ਸਾਡੀਆਂ ਆਪਣੇ ਇੱਥੇ ਦੇ ਪੰਜਾਬ ਸਰਕਾਰ ਵੀ ਇਹ ਕਿਸਮ ਦਿੱਲੀ ਤੋਂ ਚੱਲ ਰਹੀ ਆ ਤੋ ਵੀ ਸਾਡੀਆਂ ਕੋਈ ਭਾਵਨਾਵਾਂ ਦੇ ਲੋਕਤੰਤਰ ਦੀ ਕੋਈ ਇਹਦੇ ਕਦਰ ਨਹੀਂ ਜਾਣਦੇ ਹੋયા ਉਹਨਾਂ ਨੂੰ ਦੇਖੋ ਕਿ ਪੰਜਾਬ ਤੋਂ ਸਭ ਤੋਂ ਵੱਡੇ ਬਹੁਮਤ ਨਾਲ ਉਹ ਜਿੱਤੇ ਤੇ ਫਿਰ ਵੀ ਉਹਨਾਂ ਨੇ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ ਤੇ ਜਿਹੜੇ ਕੋਈ ਹਾਰੇ ਹੋਏ ਬੰਦੇ ਸੀ ਉਹਨਾਂ ਨੂੰ ਤੇ ਮੰਤਰੀਪਦ ਦੇ ਕੇ ਵੀ ਨਵਾਜਿਆ ਜਾ ਰਿਹਾ ਜੋ ਸਾਡੇ ਸਾਡੇ ਪੰਜਾਬ ਦੇ ਖਿਲਾਫ ਕੰਮ ਕਰਨ ਵਾਲੇ ਆ ਪੰਜਾਬ ਦੀ ਇੱਕ ਪ੍ਰਾਕ੍ਰਿਤਿਕ ਜਿਹੜੀ ਪਾਰਟੀ ਸੀ ਕਾਲੀ ਜਲ ਸੀ ਤੋਂ ਇਹ ਕਾਲੀ ਜਲ ਪਾਰਟੀ ਇਹ ਅੱਜਕੱਲੇ ਜਿਹੜੇ ਪਰਿਵਾਰਿਕ ਹੋ ਗਏ ਨੇ ਇਹ ਪਰਿਵਾਰਿਕ ਹੋ ਜਦੋਂ ਤੋਂ ਪਰਿਵਾਰ ਦਾ ਕਬਜ਼ਾ ਆਇਆ ਉਦੋਂ ਬਾਅਦ ਚ ਇਹ ਬਹੁਤ ਵੱਡੀ ਸਰਮੌਰ ਸਾਡੇ ਇਹ ਪੰਜਾਬ ਦੀ ਖੇਤਰੀ ਪਾਰਟੀ ਸੀ ਉਹਨਾਂ ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਬਹੁਤ ਵੱਡਾ ਸੰਘਰਸ਼ ਕੀਤਾ ਪਰ ਜਦੋਂ ਤੋਂ ਇੱਕ ਪਰਿਵਾਰ ਦੇ ਕਬਜ਼ੇ 'ਚ ਚਲੀ ਗਈ ਉਦੋਂ ਬਾਅਦ ਚ ਇਹ ਪਾਰਟੀ ਵੀ ਦੇ ਪਾਰਟੀ ਦਾ ਵੀ ਹੁਣ ਇੱਕਦਮ ਖਤਮ ਹੋਣ ਦੇ ਕਿਨਾਰੇ ਤੇ ਪਹੁੰਚ ਗਈ ਆ ਕਿਉਂਕਿ ਹੁਣ ਤੁਸੀਂ ਦੇਖੋ ਕਿ ਲੋਕ ਸਭਾ ਚ ਇਹਨਾਂ ਨੂੰ ਇੱਕ ਸੀਟ ਮਿਲੀ ਆ ਪਹਿਲਾਂ ਵੀ 3 ਐਮਐਲ ਸੀ ਉਹ ਵੀ ਦੋ ਛੱਡ ਕੇ ਚਲੇ ਗਏ ਤੇ ਇਸ ਕਰਕੇ ਮੇਰੇ ਖਿਆਲ ਆ ਕਿ ਹੁਣ ਜਿਹੜੀਆਂ ਉਹਨਾਂ ਨੇ ਗਨਾਹ ਕੀਤੇ ਸੀਗੇ ਇਹ ਉਹਨਾਂ ਨੂੰ ਫਲ ਮਿਲਿਆ ਮਿਲਿਆ ਬਾਕੀ ਸਾਡੇ ਕੌਮ ਨੂੰ ਬਹੁਤ ਜਿਹੜਾ ਵੱਡਾ ਨੁਕਸਾਨ ਹੋ ਗਿਆ ਉਹਦੇ ਵਾਸਤੇ ਭਰ ਪਾਈ ਕਰਨ ਵਾਸਤੇ ਵੀ ਅੱਜ ਬਹੁਤ ਸੰਭਾਲ ਰਹੀ ਤੇ ਕੋਈ ਜਦੋਂ ਸਤਾ ਇਹ ਕੁਝ ਬਹੁਤ ਜਿਹੜੇ ਲੀਡਰਾਂ ਦੀ ਅੱਜ ਕੱਲ ਬਹੁਤ ਆ ਤੇ ਇਹੋ ਆ ਕਿ ਉਹ ਸਤਾ ਹੀ ਚਾਉਂਦੇ ਆ ਤੇ ਜਿੰਨਾ ਚਿਰ ਤੇ ਸਤਾ ਸੀ ਉਹਨਾਂ ਚਿਰ ਤੇ ਸਾਰੇ ਭਾਈਵਾਲ ਹੀ ਰਹੇ ਤੇ ਜਦੋਂ ਹੁਣ ਦੇਖਿਆ ਕਿ ਸਤਾ ਹੱਥੋਂ ਖਿਸਕਿ ਚੜ ਰਹੀ ਆ ਨਹੀਂ ਕੁਛ ਅੱਗੇ ਦਿਖ ਰਿਹਾ ਤੇ ਹੁਣ ਸਾਰੇ ਜਾਣੇ ਇਹ ਇੱਕ ਦੂਜੇ ਦੇ ਉੱਪਰ ਤੋਮਤਾਂ ਲਾ ਰਹੇ ਮੇਰੇ ਕਹ ਲੈ ਕੇ ਸਾਰਿਆਂ ਦੀ ਇਹ ਉਹ ਜੋ ਸ਼ਗਨਾ ਹੋਏ ਆ ਉਹਨੇ ਸਾਰਿਆਂ ਦੀ ਭਾਗੀਦਾਰੀ ਆ ਜੀ ਖਡੂਰ ਸਾਹਿਬ ਦੇ ਜਿਹੜੇ ਸੰਸਦ ਨੇ ਤੱਕ ਵੀ ਗੇਲ ਚ ਨਹੀਂ ਕੀਤੀ ਤੁਹਾਨੂੰ ਜਿੱਦੇ ਖਡੂਰ ਸਾਹਿਬ ਦੇ ਪਜਾਂਦੇ ਆ ਤੁਸੀਂ ਲੋਕਾਂ ਦਾ ਕੀ ਕਹਿਣਾ ਕੀ ਰਜ਼ਾਨਾ ਨਹੀਂ ਲੋਕਾਂ ਚ ਤੇ ਇਹ ਬੜਾ ਬੜਾ ਸ਼ਾਹ ਕਿ ਉਹਨਾਂ ਨੇ ਛੱਡਿਆ ਜਾਣਾ ਚਾਹੀਦਾ ਪਰ ਠੀਕ ਹੈ ਕਿ ਸਰਕਾਰ ਦੀ ਮਰਜ਼ੀ ਹੈ ਲੋਕ ਨਹੀਂ ਉਹ ਲੋਕਤੰਤਰ ਦੇ ਵੀ ਨਹੀਂ ਪ੍ਰਵਾਹ ਕਰ ਰਹੀ ਹੈ ਉਹ ਆਪਣੇ ਜੋ ਕਾਨੂੰਨ ਬਣਾਉਣ ਵਾਲੇ ਕਾਨੂੰਨ ਦੀਆਂ ਧੱਜੀਆਂ ਡਾ ਰਹੇ ਆ ਮੇਰਾ ਖਿਆਲ ਹੈ ਕਿ ਤੇ ਲੋਕਾਂ ਨੇ 19 ਤਰੀਕ ਨੂੰ ਵੀ ਇੱਕ ਇਕਤਰਤਾ ਸੀਓ ਚ ਵੀ ਬਹੁਤ ਵੱਡ ਚੜ ਕੇ ਹਿੱਸਾ ਲੈ ਕੇ ਦਸਰਾਇਆ ਕਿ ਤੁਸੀਂ ਜੁਰਮ ਕਰ ਰਹੇ ਹੋ ਪਰ ਫਿਰ ਵੀ ਸਰਕਾਰ ਦੇ ਕੰਨਾਂ ਤੇ ਕੋਈ ਜੂ ਨਹੀਂ ਸਰਕ ਰਹੀ ਇੱਥੇ ਵੀ 35 40 ਜਣੇ ਅਮਰਸਰ ਜੇਲ੍ਹ ਜਾਂ ਹੋਰ ਪੰਜਾਬ ਚ ਵੀ ਆ ਤੇ ਉਹਨਾਂ ਨੂੰ ਵੀ ਡੇਢ ਡੇਢ ਸਾਲ ਹੋ ਗਿਆ ਉਹ ਛੋਟੇ ਛੋਟੇ ਕੇਸਾਂ ਚ ਵੀ ਜਮਾਨਤ ਨਹੀਂ ਦਿੱਤੀ ਜਾ ਰਹੀ ਬਹੁਤ ਵੱਡਾ ਜੁਰਮਟਾਇਆ ਜਾ ਰਿਹਾ